ਤੇ ਪਹਿਲਣ ਨੇ ਬਾਈ ਕਹਿੰਦਾ 22 ਕੇਜੀ ਦੁੱਧ ਪਾਇਆ ਹੋਇਆ, 24-25 ਕੇਜੀ ਪਾ ਦੂਗੀ। ਸਵੇਰੇ ਬੋਲਾ ਵੀ ਇਹਦਾ ਚੋਇਆ ਹੋਇਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਜੇਰ ਜੱਪੇ ਵਾਲਾ ਕੰਮ ਆ ਗਿਆ, ਬਾਈ ਕਹਿੰਦਾ ਬਿਲਕੁਲ ਡਨ। ਲੈ ਸੱਜਣੋ, ਪਿੰਡ ਭੈਣੀ ਮਹਿਰਾਜ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਬਰਨਾਲਾ। ਮੰਨ ਲਓ ਵੈੜਾਂ ਤਿੰਨ ਲੱਗੀਆਂ ਦਿਖਾਉਣਾ, ਦੋ ਤਾਂ ਇਧਰਲੇ ਬੰਨੇ ਤੁਹਾਨੂੰ ਜਰਸੀ ਦਿਖਾ ਦਾਂਗੇ ਗੱਬਣ, ਤੇ ਇੱਕ ਦਿਖਾ ਦਾਂਗੇ ਤਾਜੀ ਸੂਈ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਖੋਲ ਕੇ ਘੁਮਾ ਕੇ ਤਸੱਲੀ, ਕਹਿਣ ਦਾ ਭਾਵ ਇਹ ਆ ਵੀ ਤੁਹਾਡੀ ਤਸੱਲੀ ਨਾ ਮੈਂ ਹਰੇਕ ਪੱਖ ਤੋਂ ਕਰਾ ਦੇਣੀ ਆ, ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਆ ਜਾ ਭਲਵਾਨਾ ਫਿਰ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਆ?
ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਨਾਮ ਤੇ ਨੰਬਰ ਦੱਸ ਦਿਓ।
ਨਾਂ ਅਵਤਾਰ ਸਿੰਘ, ਪਿੰਡ ਭੈਣੀ ਮਹਿਰਾਜ, ਜ਼ਿਲ੍ਹਾ ਬਰਨਾਲਾ ਜੀ।
ਫੋਨ ਨੰਬਰ ਜੀ?
ਨੰਬਰ 98773 ਜੀ, 76181 ਜੀ।
98773 76181।
76181।
ਤੇ ਸ਼ੁਰੂਆਤ ਫਿਰ ਤਾਜੀ ਤੋਂ ਕਰ ਲਈਏ?
ਹਾਂ ਜੀ, ਹਾਂ ਵੀਰੇ।
ਬੱਚਾ ਕੀ ਨਾਲ ਨਾਲ?
ਇਹ ਬੱਸਾ ਵੀਰੇ, ਸਵੇਰੇ GuRi 3 ਵਜੇ ਸੂਈ ਅੱਜ ਇਹ।
ਓਕੇ।
6:30 ਵਜੇ ਦਾ ਆ ਬੌਲਾ ਪਿਆ, ਦੇਖ ਦਿਖਾ ਦੇ ਵੀਰੇ।
ਠੀਕ ਹੈ ਗੱਲ।
ਬੌਲਾ ਬਾਲਟੀ ਭਰ ਕੇ ਕੱਢ ਕੇ ਦੋ ਸੀਸੀਆਂ ਇਹਨੂੰ ਬੱਚੇ ਨੂੰ ਪਿਆ ਕੇ।
ਠੀਕ ਹੈ ਗੱਲ।
ਫੇਰ ਇਹਦੀ 7 ਵਜੇ ਜੇਰ ਪੈ ਗਈ ਸੀਗੀ।
ਤੇ ਇੱਥੋਂ ਮਾਰ ਆਰਡਰ ਤੇ ਮਾਰਦੇ ਕੈਮਰਾ, ਲੇਵਾ ਤੇ ਮੰਨ ਲਓ ਫਾੜੀ ਵਾਲਾ ਆਰਡਰ ਹੀ ਰੱਖੂ, ਸੁਭਾਅ ਦੀ ਠੰਡੀ ਅਵਤਾਰ।
ਜੇਰ ਰੇੜੇ 'ਚ ਪਈ ਆਗੀ। ਫਾੜੀ ਹਾਂ ਪੂਰੀ ਵਧੀਆ ਬਾਈ, ਜਿਵੇਂ ਮਰਜ਼ੀ, ਕੋਈ ਵਾਸਤਾ ਨਹੀਂ, ਬੁੜੀ ਚੋਲੇ ਜਵਾਕ ਨਿਆਣਾ ਪਾਓ ਨਾ ਪਾਓ।
ਨਰਮ ਗੁਰਮ ਤਾਂ ਠੀਕ ਹੈ ਗੱਲ। ਠੀਕ ਹੈ, ਪੂਛ ਫੜੀ ਮਾੜੀ ਜੀ।
ਲਓ ਜੀ, ਪਹਿਲਣ ਦਾ 22-23 ਕਿਲੋ ਦੁੱਧ ਦਿੱਤਾ ਹੋਇਆ, 25 ਪਲੱਸ ਪੋਲੇ ਹੱਥ ਨਾ ਪਾ ਦੂ।
ਇਹ ਠੀਕ ਹੈ ਗੱਲ ਵੀ ਪਹਿਲਣ ਦਾ 22 ਕੇਜੀ ਦਾ ਆ ਗਿਆ।
ਹਾਂ, ਜਿਹਨੂੰ ਕਹਿੰਦੇ ਨੇ ਜੀ ਪੰਜਾਬ ਵਾਲੀ ਜਰਸੀ ਬਲੈਕ ਰੰਗ ਦੀ ਇਹ ਆ।
ਠੀਕ ਹੈ ਗੱਲ।
ਛੋਟੀ ਨਹੀਂ ਕੋਈ, 6 ਫੁੱਟ 2 ਇੰਚ ਕੱਦ ਆ ਮੇਰਾ।
ਕੱਦ ਵੀ ਚੰਗਾ ਤੇ ਆਰਡਰ ਫਾੜੀ ਵਾਲਾ ਨਸਾਂ ਆ ਗਈਆਂ। ਤੇ ਲੱਭੀ ਉਰਲੇ ਬੰਨਿਓ ਕਰਾ ਦੀ ਚੈੱਕ, ਥਾਣੇ ਨੂੰ ਲੱਗਿਆ ਮਤਲਬ ਹੱਥੀ ਚਬਾਈ ਵਾਲਾ, ਥੱਲਿਓਂ ਕਰਾ ਦੀ ਚੈੱਕ, ਸਮਾਰ ਕੇ 4x4 ਵਾਲਾ ਸਿਸਟਮ ਹੀ ਕਰਾ ਦੇ ਚੈੱਕ।
ਹਾਂ ਜੀ ਹਾਂ, ਚੋਣ ਮੋਟਾ ਮੋਟਾ ਚੋ
ਇਹ ਇੱਥੋਂ ਸੁਭਾਅ ਦੀ ਜਮਾ ਠੰਡੀ ਰਹੂ ਬਾਈ ਹਨਾ, ਉੱਤੋਂ ਸਟੇਟ ਰਹੂਗੀ ਜਮਾ।
ਠੰਡੀ ਜੀ। ਹਾਂ ਜੀ ਹਾਂ, ਹਾਂ ਜੀ, ਸਟੇਟ ਆ ਜਮਾ ਤੋਰ ਦੇ ਨੇ।
ਆ ਤੋਰ ਦੋ ਤਾਰੀ ਖੋਲ ਕੇ ਬਾਈ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਪੰਜਾਬ ਵਾਲੀ ਜਰਸੀ ਆ ਗਈ, ਕੱਦ ਵੀ ਚੰਗਾ ਆ ਗਿਆ, ਨਾਲ ਆ ਗਿਆ ਮੇਲ ਕਾਫ, ਤੇ ਆਰਡਰ ਇਹ ਮੰਨ ਲਓ ਫਾੜੀ ਵਾਲਾ ਆ ਗਿਆ। ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੇ ਤੇ ਇਹਦੀ ਆਰਡਰ 4x4 ਵਾਲਾ ਕੰਮ ਆ। ਥੋੜਾ ਹੌਲੀ ਲੈ ਚੱਲੋ ਜੀ। ਤੇ ਬਾਕੀ ਇੱਥੇ ਤੋਂ ਮੇਨ ਗੱਲ ਇਹਦੇ ਆਰਡਰ ਦੀ ਆ। ਤੇ ਪਹਿਲਣ ਨੇ ਬਾਈ ਕਹਿੰਦਾ 22 ਕੇਜੀ ਦੁੱਧ ਪਾਇਆ ਹੋਇਆ, 24-25 ਕੇਜੀ ਪਾ ਦੂਗੀ। ਸਵੇਰੇ ਬੋਲਾ ਵੀ ਇਹਦਾ ਚੋਇਆ ਹੋਇਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਜੇਰ ਜੱਪੇ ਵਾਲਾ ਕੰਮ ਆ ਗਿਆ, ਬਾਈ ਕਹਿੰਦਾ ਬਿਲਕੁਲ ਡਨ। ਸਭ ਤੋਂ ਮੇਨ ਫੋਕਸ ਹੁੰਦਾ ਆਰਡਰ ਤੇ ਪਸ਼ੂ ਦੇ, ਆਰਡਰ ਇਹਦਾ ਸਿਰਾ ਰਹਿਣ ਵਾਲਾ, ਇਹ ਇੱਥੋਂ ਕਰ ਸਕਦੇ ਚੈੱਕ ਕੁਆਲਿਟੀ। ਤੇ ਚਵਾਈ ਦੀ ਕਿਵੇਂ ਅਵਤਾਰ ਬਾਈ?
ਧਾਰਾਂ ਮਾਰਨੀ ਮਾਰਦੇ ਨੇ ਜੀ ਧਾਰਾਂ।
ਠੀਕ ਆ ਗੱਲ, ਚਵਾਈ ਕਰਾ ਦਾਂਗੇ ਚੈੱਕ।
ਹਾਂ ਜੀ ਹਾਂ, ਕਰਾ ਦੇ।
ਲੈ ਨਿਆਣਾ ਲਾ ਕੇ ਕਰਾ ਦੇ ਚਵਾਈ ਚੈੱਕ। ਲੈ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ, ਇੱਥੇ ਤੋਂ ਨਿਆਣਾ ਵੱਛੀ ਲੈਂਦੀ ਆ ਚਵਾਈ, ਇਹ ਮੰਨ ਲਓ ਪੂਰੀ ਮੋਟੀ ਚਵਾਈ ਰਹੂਗੀ। ਇਹ ਪਿਛਲਿਆਂ ਚੋਂ ਵੀ ਮਾਰ ਦੂ ਜੀ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੇ ਤੇ ਬਾਕੀ ਚਵਾਈ ਕਰ ਸਕਦੇ ਹੋ ਚੈੱਕ। ਬਾਹਰ ਛੱਡ ਦਿਓ ਜੀ, ਜ਼ਿਆਦਾ ਪਰੇਸ਼ਾਨ ਨਾ ਕਰੋ। ਤੇ ਅਵਤਾਰ ਬਾਈ ਰੇਟ ਕੀ ਰਹੂਗਾ ਇਹਦਾ?
ਮੋਟਾ ਮੋਟਾ ਚੋਣਾ ਵੀਰੇ ਕੋਈ। ਰੇਟ ਇਹਦਾ ਵੀਰੇ 85,000 ਚੋਂ ਆਏ ਵੀਰ ਦਾ ਮਾਣ ਤਾਣ ਕਰਦੇ ਆ ਵੀਰ ਨੂੰ।
ਕਰੀ ਮਾੜੀ ਜੀ ਇਹਨੂੰ। ਆ 85 ਚ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਭਰਾਵਾਂ ਦੇ ਫੋਨ ਆਉਂਦੇ ਨਾ ਵੀ ਜਰਸੀ ਚਾਹੀਦੀ ਆ, ਚੰਗੀ ਜਰਸੀ ਚੰਗੀ ਆ ਗਈ, ਬਲੈਕ ਤੇ ਕਾਫੀ ਸ਼ੇਡ ਚ ਆ ਗਈ। ਚਵਾਈ ਵੀ ਚੈੱਕ ਕਰਾਤੀ ਤੁਹਾਨੂੰ, ਤੇ ਬਾਕੀ ਕੁਆਲਿਟੀ 100 ਦਾ 100 ਰਹਿਣ ਵਾਲੀ ਆ। 85 ਚ ਵੀ ਬਾਈ ਕਹਿੰਦਾ ਮਾਨ ਤਾਨ ਆਏ ਗਏ ਸੱਜਣ ਦਾ ਕਰ ਦਿਆਂਗੇ। ਤੇ ਹੁਣ ਲਿਆ ਚੁਬਰਾ 2 ਨੰਬਰ ਵਾਲੀ ਆ ਗਈ, ਇਹ ਵੀ ਜਰਸੀ ਜੀ, ਤੋਰ ਦੋ ਜੀ ਖੋਲ ਕੇ।
ਤੇ ਇਹ ਆ ਗਈ ਸੱਜਣੋ 2 ਨੰਬਰ ਤੇ, ਇਹ ਵੀ ਜਰਸੀ ਨਸਲ 'ਚ ਹੀ ਆ ਗਈ। ਇਹ ਕਿੰਨੇ ਦਿਨ ਕੱਢਦੀ ਆ ਅਵਤਾਰ ਬਾਈ?
ਇਹ ਵੀਰੇ ਮੂੰਹੋਂ ਛੇ ਦੰਦ ਆ GuRi.
ਹਾਂਜੀ।
ਇਹਦੇ 1 ਤਰੀਕ ਨੂੰ ਦਿਨ ਪੂਰੇ ਨੇ ਵੀਰੇ।
1 ਤਰੀਕ ਨੂੰ।
ਹਾਂ, ਪਹਿਲਣ ਦਾ 17-18 ਕਿਲੋ ਦੁੱਧ ਪਾਇਆ ਹੋਇਆ ਹੈਗਾ।
ਠੀਕ ਹੈ ਗੱਲ।
ਠੰਡੀ ਸੀਲ ਆ ਇਹ ਵੀ, ਜਿਵੇਂ ਮਰਜ਼ੀ ਬੁੜੀ ਚੋਲੇ, ਬੰਦਾ ਚੋਲੇ, ਨਿਆਣਾ ਪਾਓ ਨਾ ਪਾਓ ਚਾਹੇ।
ਠੀਕ ਹੈ ਗੱਲ।
ਹੁਣ 20 ਪਲੱਸ ਚੱਲਣਾ ਵੀਰੇ ਨੇ।
20 ਤੋਂ ਬਾਹਰੇ।
ਹਾਂਜੀ ਹਾਂ।
ਦੰਦੋਂ ਆ ਗਈ ਛਿੱਗੀ, ਸੂਆ ਦੂਜਾ, ਤੇ ਲਗਭਗ ਇਹਦੇ ਮੇਰਾ ਖਿਆਲ ਆ ਕੱਢ ਦੂਗੀ ਹਫਤੇ ਲਗਭਗ।
ਛਿੱਗੀ। ਹਾਂ, ਨਵੇਂ ਸਾਲ ਵਾਲੇ ਦਿਨ ਦਿਨ ਪੂਰੇ ਨੇ ਜੀ ਇਹਦੇ।
ਠੀਕ ਹੈ ਗੱਲ ਆ, ਨਵੇਂ ਸਾਲ ਤੇ ਤੋਹਫਾ ਲੈ ਕੇ ਆਊਗੀ ਤੁਹਾਡੇ ਵਾਸਤੇ। ਜਾਨ ਆ ਗਈ ਪੂਰੀ ਫੁੱਲ, ਥਣ ਸਿੰਗਲ ਚਾਰ ਰਹਿਣਗੇ। ਕੁਆਲਿਟੀ ਇਹ ਕਹੂੰਗਾ ਵੀ ਮੱਝਾਂ ਵਰਗੀ ਕੁਆਲਿਟੀ ਦਾ ਦੁੱਧ ਦੇਊਗੀ ਤੇ ਮੱਝਾਂ ਨਾਲ ਦੀ ਸਰੀਰ ਆ ਗਿਆ ਇਹਦਾ।
ਹਾਂ, ਗਾਂ ਨਹੀਂ ਮੱਝ ਹੀ ਲੈ ਲਈ ਤਾਂ ਜੀ।
ਐ ਮੰਨ ਲਿਓ ਵੀ
ਕੋਈ ਵਾਸਤਾ ਨਹੀਂ, ਜਿੱਧਰ ਦੀ ਮਰਜ਼ੀ ਕੁਛ ਕਰੀ ਚੱਲੋ, ਕੁਛ ਵੀ ਨਹੀਂ ਕਹਿੰਦੀ ਅੱਜ।
ਅਵਤਾਰ ਤੋਂ ਨਾ ਮੰਨ ਲਓ ਤੁਸੀਂ ਮੱਝ ਹੀ ਲੈ ਕੇ ਚੱਲੇ ਹੋ, ਬੈੜ ਨਹੀਂ ਲੈ ਕੇ ਚੱਲੇ, ਜਿੱਦਾਂ ਦੀ ਇਹਦੀ ਕੁਆਲਿਟੀ ਆ। ਇੱਥੋਂ ਕਰਾ ਲੱਭੀ ਚੈੱਕ, ਐ ਖੜਦੇ ਹੋ ਜਿੱਦਾਂ ਮਾਰਵਾੜੀ ਬਸ਼ੇਰਾ ਹੁੰਦਾ ਨਾ, ਉਹ ਉਦਾਂ ਦੀ ਦਿੱਖ ਦਿੰਦੀ ਆ ਕਲਰ ਚੋਂ।
ਹਾਂ ਜੀ, ਹਾਂ ਹਾਂ ਹਾਂ, ਜਮਾ ਠੰਡੀ ਜੀ, ਚਾਹੇ ਕੋਈ ਜਵਾਕ ਚੋਈ ਜਾਣ, ਕੋਈ ਵਾਸਤਾ ਨਹੀਂ।
ਸੁਭਾਅ ਦੀ ਅਵਤਾਰ ਠੰਡੀ ਰਹੂ। ਠੀਕ ਆ ਗੱਲ।
ਹਾਂਜੀ, ਜਮਾ ਬੋਝ ਭਾਰ ਦੀ, ਥਣ ਦੀ, ਸਾਰੇ ਕਾਸੇ ਦੀ ਗਰੰਟੀ।
ਥਣਾਂ ਦੀ ਗਾਰੰਟੀ ਦੇ ਦਾਂਗੇ ਗੱਬਣ ਦੀ। ਖਾਣ ਪੀਣ ਦੀ ਕਰਾ ਦੇ ਲੱਭੀ ਚੈੱਕ, ਪੂਰੀ ਖੁੱਲੀ ਆ।
ਹਾਂ, ਖੁੱਲੀ ਆ ਜੀ। ਹਾਂ, ਇਹਦਾ 75 ਚੋਂ ਮਾਨ ਤਾਨ ਕਰ ਦਾਂਗੇ ਜੀ।
ਇਹਦੇ ਅਵਤਾਰ ਕਿੰਨੇ ਪੈਸੇ ਲਵਾਂਗੇ ਅੱਜ? ਉਹਦਾ 85 ਚੋਂ।
ਉਹਦਾ 85 ਜੋ, ਇਹਦਾ ਉਹ ਹੈ ਜਾਂ ਕਰ ਦਾਂਗੇ ਜੀ, ਕੋਈ ਚੱਕਰ ਨਹੀਂ।
ਜੇ ਕੋਈ ਭਰਾ ਯਾਰ ਇਹ ਦੋਨੀ ਲੈਂਦਾ ਹੈ ਕਰ ਦਾਂਗੇ, ਜਾਂ ਕੋਈ ਤਿੰਨੇ ਲੈਂਦਾ ਜਾਂ ਦੋਨੇ ਕਰਦਾ ਹੈ ਮਨ ਖੁਸ਼ ਆ।
ਉਹ ਹੈ ਜਾਂ ਕਰ ਦਾਂਗੇ ਤਿੰਨਾਂ ਨੂੰ। ਹਾਂਜੀ ਹਾਂ,
ਜੇ ਕੋਈ ਤਿੰਨੇ ਇਕੱਠੀਆਂ ਪਾਉਂਦਾ ਅੰਮ੍ਰਿਤਸਰ ਪਹੁੰਚ ਕਰ ਦੇਗਾ ਹੈ।
ਬਾਹ ਕਰ ਦਿਆਂਗੇ, ਕੋਈ ਚੱਕਰ ਨਹੀਂ।
ਮਾਰ ਓਏ ਲੱਭੀ ਹੁਣ 3 ਨੰਬਰ ਵਾਲੀ ਦੇ ਆਰਡਰ ਦੀ ਮਾਰ ਪਹਿਲਾਂ ਕੈਮਰਾ, ਨਸਾਂ ਕਰਾ ਆਰਡਰ ਤੇ ਚੈੱਕ ਇਹਦੇ ਪਹਿਲਾਂ ਤਾਂ। ਇਹ ਵੀ ਜਰਸੀ 'ਚ ਹੀ ਆ ਗਈ ਹੈ ਨਾ, ਜਮਾ ਪਿਓਰ ਜਰਸੀ 'ਚ ਹੀ ਆ ਗਈ।
ਦਾ ਹਾਂ, ਜਰਸੀ ਆ ਜੀ।
ਇਹਦਾ ਸੂਆ ਕਿਹੜਾ?
ਇਹ ਵੀ ਦੂਜਾ ਸੂਆ ਸੂੰਦੀ ਹੈ, ਦੰਦਾਂ ਦੀ ਪੂਰੀ ਆ ਜੀ।
ਉਹ ਇਹ ਦੰਦੋਂ ਬਰਾਬਰ ਹੈ। ਇਹ ਕਿੰਨੇ ਕੁ ਦਿਨ ਕੱਢੂ ਬਾਈ?
ਹਾਂ, ਬਰਾਬਰ ਹੈ। ਇਹਦੇ 9 ਤੋਂ 10 ਦਿਨ ਪਏ ਨੇ ਜੀ ਹਜੇ। ਇਹਦਾ ਪਲਾਟ ਪੱਟ ਕੇ ਸੂ।
ਤੋਰ ਦੋ ਜੀ ਖੋਲ ਕੇ। ਤੇ ਇਹ ਆ ਗਈ ਸੱਜਣੋ 3 ਨੰਬਰ ਵਾਲੀ ਜਰਸੀ। ਇਹਦੇ ਬਾਈ ਕਹਿੰਦਾ 10 ਤੋਂ 12 ਦਿਨ ਪੈਂਡਿੰਗ ਨੇ। ਤੇ ਇਹਦੀ ਤਾਜੀ ਦੀ ਵੀਡੀਓ ਪਈ ਆ ਪਿਛਲੇ ਸਾਲ ਵਾਲੀ।
ਹਾਂ ਜੀ, ਪਿਛਲੇ ਸੂਏ ਦੀ ਬਾਈਆਂ ਲਵੇ ਪਈ ਆ ਜੀ ਉਹਨਾਂ ਜਿੱਥੋਂ ਲੈਤੀ ਆਪਾਂ ਨੇ ਇਹ।
ਠੀਕ ਆ ਗੱਲ ਹੈ, ਗੇਟ ਵਾਲੇ ਬੰਨਿਓ ਘੁਮਾ ਲਈ ਤੇਰੇ ਵਾਲੇ ਪਾਸੇ, ਤੇ ਇੱਥੋਂ ਕਰਾ ਲਈ ਲੱਭੀ ਟਿਕਾ ਕੇ ਜੇ ਚੈੱਕ। ਇਹ ਬਾਈ ਹੱਥੀ ਚਵਾਈ ਦੀ ਲੱਗੀਆਂ ਨੇ ਸਾਰੀਆਂ।
ਬਾਈ ਹੱਥੀਂ ਚ ਬਾਈ, ਕੋਈ ਦੋਵੇਂ ਪਾਸੇ ਬਹਿ ਕੇ ਚੋਲਾ, ਨਿਆਣਾ ਪਾਓ ਨਾ ਪਾਓ, ਕੋਈ ਵਾਸਤਾ ਹੀ ਨਹੀਂ ਇਹਨਾਂ ਦਾ ਤਾਂ।
ਠੀਕ ਆ ਜੀ, ਇਹਦੇ 10 ਤੋਂ 12 ਦਿਨ ਪੈਂਡਿੰਗ।
ਹਾਂ ਜੀ ਹਾਂ।
ਤੇ ਇਹਦਾ ਦੁੱਧ ਕਿੰਨਾ ਕੁ ਪਾਇਆ ਹੋਇਆ?
ਇਹਦਾ 24-25 ਕਿਲੋ ਪਾਇਆ ਹੋਇਆ ਜੀ ਪਹਿਲਣ ਦਾ।
ਠੀਕ ਆ ਗੱਲ। ਇਹ ਗੱਬਣ ਜਰਸੀ ਤੋਂ ਹੋਣਗੇ ਬਾਈ।
ਹਾਂ ਹਾਂ, ਜਰਸੀ ਤੋਂ, ਜਰਸੀ ਤੋਂ ਜੀ।
ਠੀਕ ਆ ਗੱਲ। ਆ ਗੱਬਣ ਆ ਗਈ ਬਾਈ ਕਹਿੰਦਾ ਜਰਸੀ ਦੇ ਸੀਮਨ ਤੋਂ ਦੁੱਧ ਚੋਖਾ ਪਾਇਆ ਹੋਇਆ। ਬਾਕੀ ਕੁਆਲਿਟੀ ਮੰਨ ਲਓ ਤੁਹਾਡੇ ਸਾਹਮਣੇ ਆ, 10 ਤੋਂ 12 ਦਿਨ ਪੈਂਡਿੰਗ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਥਣ ਇਹਨੂੰ ਵੀ ਮੈਂ ਕਹੂੰਗਾ ਜ਼ਿਆਦਾ ਲੰਮਾ ਨਹੀਂ, ਮੁੱਠੀ ਵਾਲਾ ਥਣ ਹੀ ਲੱਗਿਆ ਪਿਆ।
ਪੂਰਾ ਸੋਹਣਾ ਸਾਈਜ਼ ਵਾਲਾ ਥਣ ਲੱਗਿਆ ਹੋਇਆ।
ਤੇ ਜਦੋਂ ਲੱਭੀ ਹੈ ਇੱਧਰਲੇ ਬੰਨੇ ਜਾਊ ਤਾਂ ਉਰਲੇ ਬੰਨੇ ਕਰਾ ਦੀ ਚੈੱਕ। ਜਾਨ ਜੂਨ ਬੱਚੀ ਜੇਜ ਵੀ ਚੰਗੀ ਆ, ਤੇ ਇੱਥੋਂ ਕਰਾ ਦੀ ਚੈੱਕ।
ਹਾਂ ਜੀ, ਖੁੱਲੇ ਭਾਂਡੇ ਵਾਲੀ ਆ ਪੂਰੀ।
ਇਹਦਾ ਰੇਟ ਕੀ ਰਹੂਗਾ ਅਵਤਾਰ ਬਾਈ?
ਇਹਦਾ ਅੱਜ ਕੱਚੀ ਕੱਚੀ ਦਾ 70 ਚੋਂ ਮਾਨ ਤਾਨ ਕਰ ਦਿਆਂਗੇ ਜੀ।
ਇਹਦਾ 70 ਚੋਂ, ਉਹਦਾ 75 ਚੋਂ, ਉਹਦਾ 85 ਚੋਂ।
ਉਹਦਾ 85 ਚੋਂ। ਹਾਂਜੀ
ਜੇ ਕੋਈ ਸੱਜਣ ਲੈਂਦਾ ਤਿੰਨੇ, ਅੰਮ੍ਰਿਤਸਰ ਦੀ ਪਹੁੰਚ ਕਰਾ ਲਿਓ ਬਾਈ ਤੋਂ।
ਹਾਂਜੀ, ਕੋਈ
ਅੰਮ੍ਰਿਤਸਰ ਤੱਕ ਬਾਈ ਕਹਿੰਦਾ ਤਿੰਨਾਂ ਦੀ ਪਹੁੰਚ ਕਰ ਦਾਂਗੇ।
ਤਿੰਨਾਂ ਦੀ ਪਹੁੰਚ ਕਰ।
ਅਵਤਾਰ ਨੰਬਰ ਬੋਲ ਦੇ ਤੇਰਾ।
98773 ਜੀ 76181 ਜੀ, 76181।
ਹਾਂਜੀ, 98773 76181 ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ।
ਜਿਹਨੂੰ ਕਹਿੰਦਾ ਜੀ ਪੰਜਾਬ ਵਾਲੀਆਂ ਜਰਸੀਆਂ ਇਹ ਨੇ ਆਪਣੀ ਇੱਧਰ ਦੀਆਂ ਪਲੀਆਂ ਹੋਈਆਂ।
ਠੀਕ ਹੈ ਗੱਲ ਆ।
ਹਾਂ ਜੀ ਹਾਂ, ਤਿੰਨੇ ਜੀ।
ਇਹ ਬਾਈ ਕਹਿੰਦਾ ਇੱਧਰ ਵਾਲੀਆਂ ਆ ਗਈਆਂ ਤਿੰਨੀ। ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ ਜੀ।